ਇੱਕ FIR number 132 ਹੈ 13/11/2023 ਦੀ, ਅੰਡਰ ਸੈਕਸ਼ਨ 302, 307, ਤੇ ਇਹਦਾ ਕ੍ਰਾਸ ਕੇਸ ਨੰਬਰ 30 ਹੈ ਡੇਟਡ 8/1/2024। ਉਹਦੇ 'ਚ ਪਹਿਲਾਂ ਵੀ ਅਸੀਂ 24 ਅਕਿਊਜ਼ਡ ਅਰੈਸਟ ਕਰ ਚੁੱਕੇ ਹਾਂ। ਇੱਕ ਅਸੀਂ ਹੁਣ ਕੱਲ੍ਹ ਹੀ ਇੱਕ ਅਕਿਊਜ਼ਡ ਅਰੈਸਟ ਕੀਤਾ, ਉਹ ਹੈ ਨਵਨੀਤ ਸਿੰਘ ਲਾਈ ਸ਼ੇਰਾ। ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਉਹਨਾਂ ਪੰਜ ਮੁਕੱਦਮਿਆਂ ਚੋਂ ਇਹ ਦੋ ਮੁਕੱਦਮੇ, ਇੱਕ FIR number 68 ਹੈ ਉਹ ਤੇ FIR number 193, ਇਹ ਈ ਡਿਵੀਜ਼ਨ ਦੀ ਹੈਗੀ 68, ਤੇ ਉਹਦੇ 'ਚ ਵੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕੱਦਮੇ ਵਿੱਚ 6 ਪਿਸਟਲ ਤੇ ਇੱਕ ਰਾਈਫਲ ਤੇ 24 ਅਕਿਊਜ਼ਡ ਪਹਿਲਾਂ ਹੀ ਅਸੀਂ 24 ਅਕਿਊਜ਼ਡ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ 6 ਪਿਸਟਲ ਤੇ ਇੱਕ ਰਾਈਫਲ ਦੀ।
ਸਰ, ਕਿਹੜਾ ਕਿਹੜਾ ਇਹਦੇ ਤੇ ਜੁਰਮ ਸੀ? ਧਾਰਾ ਤਾਂ ਤੁਸੀਂ ਦੱਸਤੀ ਕਿ ਕਿੰਨੀ ਤਰੀਕ ਨੂੰ ਹੋਇਆ, ਪਰ ਕਿਹੜਾ ਕੀ ਇਹਨੇ ਕ੍ਰਾਈਮ ਕੀ ਕੀਤਾ ਸੀ ਜਾਂ ਕਿਹੜੀ ਵਾਰਦਾਤ ਸੀ?
ਆਪਣਾ ਮਰਡਰ ਦੀ ਸੀਗੀ ਜੀ, 302, 307 ਦੀ ਜੀ।
ਇਹ ਕਟਰਾ ਦੁੱਲੋ ਦਿਵਾਲੀ ਲਈ ਰਾਤ ਜਿਹੜਾ ਹੋਇਆ ਸੀ?
ਹਾਂਜੀ, ਬਿਲਕੁਲ।